ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨੀ ਸ੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਭਰਤਗੜ ਵਿਖੇ ਸ਼ਹੀਦੀ ਹਫਤਾ ਮਨਾਇਆ ਗਿਆ, ਜੋ ਕਿ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਸਮਰਪਿਤ ਸੀ। ਇਸ ਦੌਰਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਟੱਡੀ ਸਰਕਲ ਵੱਲੋਂ ਆਏ ਹੋਏ ਨੁਮਾਇੰਦੇ ਸਰਦਾਰ ਸ਼ਮਸ਼ੇਰ ਸਿੰਘ ਜੀ ਅਤੇ ਸਰਦਾਰ ਵਿਕਰਮ ਸਿੰਘ ਜੀ ਨੇ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕਿਲ੍ਹਾ ਛੱਡਣ ਤੋਂ ਲੈ ਕੇ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਤੱਕ ਦਾ ਸਾਰਾ ਇਤਿਹਾਸ ਬੱਚਿਆਂ ਨੂੰ ਸੁਣਾਇਆ। ਇਸ ਤੋਂ ਇਲਾਵਾ ਬੱਚਿਆਂ ਨੇ ਮਾਰਨਿੰਗ ਅਸੈਂਬਲੀ ਵਿੱਚ ਇਹਨਾਂ ਹੀ ਦਿਨਾਂ ਨੂੰ ਸਮਰਪਿਤ ਕੁਝ ਵੈਰਾਗਮਈ ਗੀਤ ਅਤੇ ਕਵਿਤਾਵਾਂ ਵੀ ਸੁਣਾਈਆਂ। ਸੋ ਬੱਚਿਆਂ ਦੀ ਇਸ ਛੋਟੀ ਜਿਹੀ ਕੋਸ਼ਿਸ਼ ਨੂੰ ਅੰਤ ਤੱਕ ਸੁਣਨਾ ਤੇ ਦੇਖਣਾ।
ਅਸੀਂ ਸਾਰੇ ਜਾਣਦੇ ਹਾਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਅੱਜ ਅਸੀਂ ਇਸ ਅਵਸਰ ਤੇ ਆਪਣਾ ਇੱਕ ਗੀਤ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਨਾ ਉਡੀਕੀ ਦਾਦੀਏ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ। ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ। ਸਿਰ ਤੇ ਕਫਨ ਬੰਨ ਲਏ ਹੁਣ ਕਲਗੀਆਂ ਲਾ ਦੇ। ਸਿਰ ਤੇ ਕਫਨ ਬੰਨ ਲਏ ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਵੈਰੀ ਨੇ ਹੈ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਮੈਂ ਤਾਂ 9 ਸਾਲ ਦਾ ਮੇਰਾ ਵੀਰ ਨਿਆਣਾ। ਮੈਂ ਤਾਂ 9 ਸਾਲ ਦਾ ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ।
ਇਸ ਤੇ ਇਹਨੇ ਪਹਿਲੋਂ ਜਾਣਾ, ਮੌਤ ਵੱਡੀ ਹੈ ਇਸ ਤੇ ਇਹਨੂੰ ਪਹਿਲੋਂ ਜਾਣਾ। ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਅੱਗੋਂ ਪਿੱਛੋਂ, ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋ? ਛੇਤੀ ਛੇਤੀ, ਛੇਤੀ ਛੇਤੀ ਆ ਜਾਣਾ, ਨਾ ਦੇਰ ਲਗਾਉਣਾ। ਛੇਤੀ ਛੇਤੀ, ਛੇਤੀ ਛੇਤੀ ਆ ਜਾਣਾ, ਨਾ ਦੇਰ ਲਗਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਅਸੀਂ ਮੁੜ ਨਹੀਂ ਆਉਣਾ, ਅਸੀਂ ਮੁੜ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੋਤਿਓ, ਤੁਸੀਂ ਨਾ ਘਬਰਾਉਣਾ, ਜਾਓ ਮੇਰੇ ਪੋਤਿਓ, ਤੁਸੀਂ ਨਾ ਘਬਰਾਉਣਾ। ਕੀ ਡਰਨਾ ਉਸ ਮੌਤ ਤੋਂ ਜਿਹਨੇ ਆਉਣਾ, ਕੀ ਡਰਨਾ ਉਸ ਮੌਤ ਤੋਂ ਜਿਹਨੇ ਆਉਣਾ ਹੀ ਆਉਣਾ। ਸਾਡੇ ਘਰ ਦੀ ਰੀਤ ਹੈ, ਅਸੀਂ ਜ਼ੁਲਮ ਸਹਾਰੇ। ਜਿੱਤਿਆ ਸੱਚ ਅਖੀਰ ਨੂੰ, ਪਾਪੀ ਸਭ ਹਾਰੇ। ਸੱਚ ਸਬਰ ਨੂੰ, ਸੱਚ ਸਬਰ ਨੂੰ ਪਾਪੀਆਂ ਨੇ ਫਿਰ ਅਜਮਾਉਣਾ। ਕੀ ਡਰਨਾ ਉਸ ਮੌਤ ਤੋਂ ਜਿਹਨੇ ਆਉਣਾ ਹੀ ਆਉਣਾ। ਪੋਤੇ ਹੋ ਮੇਰੇ ਸੂਰਮੇ, ਭਾਵੇਂ ਉਮਰ ਨਿਆਣੀ। ਪੋਤੇ ਹੋ ਮੇਰੇ ਸੂਰਮੇ, ਭਾਵੇਂ ਉਮਰ ਨਿਆਣੀ। ਅਸੀਂ ਲਿਖਾਂਗੇ ਅਣਖ ਦੀ ਇੱਕ ਹੋਰ ਕਹਾਣੀ। ਅਸੀਂ ਲਿਖਾਂਗੇ ਅਣਖ ਦੀ ਇੱਕ ਹੋਰ ਕਹਾਣੀ, ਐਸ ਉਮਰੇ, ਐਸ ਉਮਰੇ ਸ਼ਹੀਦੀਆਂ ਦਾ ਰੁਤਬਾ ਪਾਉਣਾ। ਕੀ ਡਰਨਾ ਉਸ ਮੌਤ ਤੋਂ ਜਿਹਨੇ ਆਉਣਾ ਹੀ ਆਉਣਾ। ਲਹੂ ਤੁਹਾਡਾ ਜਿਸ ਵੇਲੇ ਨੀਹਾਂ ਵਿੱਚ ਚੋਣਾ, ਕਾਰਜ ਮੇਰੀ ਜ਼ਿੰਦਗੀ ਦਾ ਪੂਰਾ ਹੋਣਾ। ਜਾਇਓ ਮੈਨੂੰ ਉਡੀਕ ਕੇ ਮੈਂ ਮਗਰੇ ਆਉਣਾ। ਕੀ ਡਰਨਾ ਉਸ ਮੌਤ ਤੋਂ ਜਿਹਨੇ ਆਉਣਾ ਹੀ ਆਉਣਾ। ਜਾਇਓ ਮੈਨੂੰ ਉਡੀਕ ਕੇ ਮੈਂ ਮਗਰੇ ਆਉਣਾ। ਮਾਂ ਸਦਕੇ ਮਾਂ ਮਰ ਜਾਏ ਮੈਂ ਮਗਰੇ ਆਉਣਾ। ਮੈਂ ਕੀ ਕਰਨੀ ਜ਼ਿੰਦਗੀ ਮੈਂ ਮਗਰੇ ਆਉਣਾ। ਮੇਰਾ ਜੀ ਨਹੀਂ ਲੱਗਣਾ ਮੈਂ ਮਗਰੇ ਆਉਣਾ। ਮਾਂ ਸਦਕੇ ਮਾਂ ਮਰ ਜਾਏ ਮੈਂ ਮਗਰੇ ਆਉਣਾ। ਜਾਓ ਮੇਰੇ ਪੋਤਿਓ ਤੁਸੀਂ ਨਾ ਘਬਰਾਉਣਾ। ਕੀ ਡਰਨਾ ਉਸ ਮੌਤ ਤੋਂ ਜਿਹਨੇ ਆਉਣਾ ਹੀ ਆਉਣਾ, ਜਿਹਨੇ ਆਉਣਾ ਹੀ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੜਾ ਹੀ ਕਮਾਲ ਸੀ, ਹੱਥ ਵਿੱਚ ਤੀਰ ਸੀ, ਯੋਧਾ ਸੂਰਵੀਰ ਸੀ, ਮੱਥੇ ਉੱਤੇ ਤਾਰਾ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰਾ ਸੀ। ਮੱਥੇ ਉੱਤੇ ਤਾਰਾ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰਾ ਸੀ। 1 2 1 2, ਅੰਮ੍ਰਿਤ ਵੇਲੇ ਉੱਠ ਫਿਲੋ, 3 4 3 4, ਵਾਹਿਗੁਰੂ ਜੀ ਦੀ ਫਤਿਹ ਵਿਚਾਰ। 5 6 5 6, ਨਾਮ ਹਰੀ ਦਾ ਸਦਾ ਤੁਲੇ। 7 8 7 8, ਕਰੀ ਨ ਦਿਲੋਂ ਢਿੱਲੋਂ ਮੱਠ। 9 10 9 10, ਸਿਮਰਨ ਕਰਕੇ ਸੁਖੀ ਤੂੰ ਵਸ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਮਹਿਕ ਵਰਮਾ ਹੈ। ਅਸੀਂ ਇੱਕ ਸ਼ਬਦ ਗਾਣ ਜਾ ਰਹੇ ਹਾਂ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ। ਚੱਕੀਆਂ ਤਾਂ ਚੱਲਣ ਆਪੋ ਆਪ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੇ ਅੱਖ ਦਾ ਤਾਰਾ, ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੇ ਅੱਖ ਦਾ ਤਾਰਾ। ਦੁਨੀਆ ਤਾਂ ਆਖਣ ਸੱਚ ਕਰਤਾਰ ਇੱਕ ਮਸਤਾਨਾ ਜੋਗੀ, ਦੁਨੀਆ ਤਾਂ ਆਖਣ ਸੱਚ ਕਰਤਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਨਾਨਕੀ ਉਡੀਕਾਂ ਕਰਦੀ, ਰਾੜ ਰਾੜ ਫੁਲਕੇ ਧਰਦੀ।
ਨਾਨਕੀ ਉਡੀਕਾਂ ਕਰਦੀ, ਰਾੜ ਰਾੜ ਫੁਲਕੇ ਧਰਦੀ, ਆ ਕੇ ਤਾਂ ਖਾਓ ਵੀਰ ਪਿਆਰ ਇੱਕ ਮਸਤਾਨਾ ਜੋਗੀ, ਆ ਕੇ ਤਾਂ ਖਾਓ ਵੀਰ ਪਿਆਰ ਇੱਕ ਮਸਤਾਨਾ ਜੋਗੀ। ਰੁਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਰੁਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਪਰਬਤ ਤੇ ਪੰਜਾ ਲਾ ਕੇ ਪੱਥਰਾਂ ਚੋਂ ਨੀਰ ਬਹਾ ਕੇ, ਪਰਬਤ ਤੇ ਪੰਜਾ ਲਾ ਕੇ ਪੱਥਰਾਂ ਚੋਂ ਨੀਰ ਬਹਾ ਕੇ, ਤੋੜਿਆ ਬੱਲੀ ਗੰਧਾਰੀ ਦਾ ਹੰਕਾਰ ਇੱਕ ਮਸਤਾਨਾ ਜੋਗੀ, ਤੋੜਿਆ ਬੱਲੀ ਗੰਧਾਰੀ ਦਾ ਹੰਕਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ।
ਮੇਰਾ ਨਾਮ ਅਭਿਨਵ ਸਿੰਘ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਇਸ ਉਪਰੰਤ ਮੈਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਿਹਾ ਹਾਂ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੀ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਸ਼ਕ ਰਾਹ ਜੰਗਲਾਂ ਦੇ ਪੈ ਗਏ ਨੇ, ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅਵਨੀਤ ਕੌਰ ਹੈ।
ਮੇਰਾ ਨਾਮ ਰਾਧਿਆ ਸੈਣੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ, ਇਹ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਇਸ ਲਈ ਅਸੀਂ ਕੋਈ ਕਵਿਤਾ ਸੁਣਾਉਣ ਜਾ ਰਹੇ ਹਾਂ।
ਆ ਸਿੱਖਾਂ ਮੈਂ ਤੈਨੂੰ ਇੱਕ ਤਸਵੀਰ ਵਿਖਾਵਾਂ, ਆ ਸਿੱਖਾਂ ਮੈਂ ਤੈਨੂੰ ਇੱਕ ਤਸਵੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ। ਗੁਰੂ ਗੋਬਿੰਦ ਦੇ ਪੁੱਤਰ ਸੀ ਤੇ ਮਾਤਾ ਗੁਜਰੀ ਦੇ ਪੋਤੇ, ਗੁਰੂ ਤੇਗ ਬਹਾਦਰ ਦਾਦਾ ਜੀ ਜਿਨ੍ਹਾਂ ਰਾਗ
ਧਰਮ ਦੇ ਪੋਤੇ ਸੀ, ਇਹਨਾਂ ਬਦਲ ਦਿੱਤੀ ਸੀ ਹਿੰਦੀਆਂ ਦੀ ਤਕਦੀਰ ਵਿਖਾਵਾਂ,
ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ। ਇਹ ਆਪਣਿਆਂ ਤੋਂ ਵਿਛੜ ਗਏ, ਬਸ ਦਾਦੀ ਪੋਤੇ ਕੱਲੇ ਸੀ, ਜਿਨ੍ਹਾਂ ਰਾਹਾਂ ਤੇ ਇਹ ਚੱਲਦੇ।
ਸੀ, ਉਹ ਰਾਹਾਂ ਦੁੱਖਾਂ ਨੇ ਮੱਲੇ ਸੀ, ਉਹ ਰਾਹ ਦੁੱਖਾਂ ਨੇ ਮੱਲੇ ਸੀ। ਗੰਗੂ ਪਾਪੀ ਦੇ ਮਰਦੀ ਹੋਏ ਜ਼ਮੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ।
ਉਸ ਵੇਲੇ ਦਾ ਸੁਣ ਲੋ ਹਾਲ ਜੀ, ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਅਜੀਤ ਤੇ ਜੁਝਾਰ ਵੀਰੇ ਆਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ਾਂ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ? ਕੈਸੀ ਹੋਣੀ ਨਖੇੜੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।